ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਬਿੱਲਾ ਕਢਾਣੀ ਤੋਂ ਜੀ। ਤੇ ਇਹ ਜਿਹੜੀ ਚੀਜ਼ ਦੇਖ ਰਹੇ ਹੋ ਤੁਸੀਂ, ਦੇਖੋ ਇਹਦੀ ਸ਼ਕਲ ਜਾਂ ਇਹਦੀ ਕਿਵੇਂ ਬਣਤਰ ਬਣੀ ਹੋਈ ਆ। ਇਹਦੇ ਉੱਤੇ ਲਿਖਿਆ ਵੀ ਹੋਇਆ, ਟੈਗ ਦੇ ਉੱਤੇ ਲਿਖਿਆ ਵੀ ਹੋਇਆ ਵੀ ਇਹ ਚੀਜ਼ ਕੀ ਆ। ਤੇ ਪਰ ਮੈਂ ਹਲੇ ਦੱਸਣਾ ਨਹੀਂ, ਕਿਉਂਕਿ ਜਦੋਂ ਮੈਂ ਦੇਖੀ ਇਹ ਤਾਂ ਮੈਨੂੰ ਬੜੀ ਹੈਰਾਨੀ ਹੋਈ। ਮੈਂ ਕਿਹਾ ਯਾਰ ਕਮਾਲ ਦੀ ਚੀਜ਼ ਹੈ ਹਨਾ, ਜਿਵੇਂ ਆਪਣੇ ਚਿੜੀ ਬੱਲਾ ਹੁੰਦਾ ਜਾਂ ਮੱਛੀ ਦੀ ਸ਼ਕਲ ਦੀਆਂ ਹਨਾ ਦੋਏ ਇੱਕਣ ਜੋੜਾ ਲਾਇਆ ਹੋਇਆ ਸੀਗਾ, ਵੀ ਇਹ ਕੀ ਹੋ ਸਕਦਾ। ਤੇ ਚਲੋ ਜਦੋਂ ਮੈਂ ਪੜ੍ਹਿਆ ਟੈਗ ਤੇ ਜਾਂ ਮੈਂ ਆਲੇ ਦੁਆਲੇ ਪੁੱਛਿਆ ਸੱਜਣਾ ਮਿੱਤਰਾਂ ਨੂੰ, ਉਹਨਾਂ ਨੇ ਦੱਸਿਆ ਵੀ ਲੋੜ ਕਾਢ ਦੀ ਮਾਂ ਹੈ। ਤੇ ਫਿਰ ਮੈਂ ਤੁਹਾਨੂੰ ਦੱਸ ਵੀ ਦਿੰਨਾ, ਕੋਈ ਨਹੀਂ ਬਾਅਦ ਦੇ ਵਿੱਚ। ਪਹਿਲਾਂ ਤੁਸੀਂ ਜਿਹੜੇ ਸੱਜਣ ਮਿੱਤਰ ਇਹਦੇ ਬਾਰੇ ਜਾਣਕਾਰੀ ਰੱਖਦੇ ਨੇ ਉਹ ਜ਼ਰੂਰ ਦੱਸਿਓ ਵੀ ਇਹ ਹੈ ਕੀ ਹੈ। ਮਿਊਜ਼ੀਅਮ ਦੇ ਵਿੱਚ ਰੱਖੀ ਹੋਈ ਆ ਕੈਨੇਡਾ ਦੇ ਵਿੱਚ। ਤੇ ਜਿਵੇਂ ਆਪਣਾ ਕਲਚਰ ਹੁੰਦਾ, ਸੱਭਿਆਚਾਰ ਹੁੰਦਾ ਪੁਰਾਣਾ, ਜਿਵੇਂ ਆਪਣੇ ਸੰਦੂਕ ਬੇਬਿਆਂ ਦੇ ਰੱਖਦੇ ਹੁੰਦੇ ਸੀ, ਉਵੇਂ ਇੱਥੇ ਵੀ ਕੈਨੇਡੀਅਨ ਲੋਕ ਰੱਖਦੇ।